ਖਬਰ ਤੁਹਾਨੂੰ ਕੁਰਾਲੀ ਦਿਖਾ ਰਹੇ ਹਾਂ, ਜਿੱਥੇ ਕਿ ਕੁਰਾਲੀ ਸਿਟੀ ਪੁਲਿਸ ਨੂੰ ਉਸ ਵੇਲੇ ਇੱਕ ਵੱਡੀ ਕਾਮਯਾਬੀ ਮਿਲੀ ਜਦੋਂ ਪੁਲਿਸ ਨੇ ਚੋਰਾਂ ਦੇ ਇੱਕ ਵੱਡੇ ਗਰੋਹ ਨੂੰ ਕਾਬੂ ਕੀਤਾ ਹੈ। ਇਹਨਾਂ ਚੋਰਾਂ ਦੇ ਕੋਲੋਂ ਇੱਕ ਚੋਰੀ ਦੀ ਕਾਰ, ਪੰਜ ਮੋਟਰਸਾਈਕਲ, ਕਈ ਮੋਟਰਸਾਈਕਲ ਦੀ ਚਰਸੀਆਂ ਤੇ ਮੋਟਰਸਾਈਕਲ ਸਪੇਅਰ ਪਾਰਟ ਪੁਲਿਸ ਨੇ ਬਰਾਮਦ ਕੀਤਾ ਹੈ। ਦੱਸਿਆ ਜਾ ਰਿਹਾ ਕਿ ਚੋਰ ਕਈ ਜ਼ਿਲ੍ਹਿਆਂ ਦੇ ਵਿੱਚ ਸਰਗਰਮ ਸੀ ਤੇ ਇਹਨਾਂ ਨੇ ਇੱਕ ਕਾਰ ਜਿਹੜੀ ਚੋਰੀ ਕੀਤੀ ਸੀ, ਉਹ ਅੰਬਾਲੇ ਚੋਰੀ ਕੀਤੀ ਸੀ। ਦੂਜੇ ਪਾਸੇ ਇਹਨਾਂ ਨੇ ਚੋਰੀ ਕਰਦੇ ਕਰਦੇ ਕੁਰਾਲੀ ਦੇ ਵਿੱਚ ਇੱਕ ਮੋਟਰਸਾਈਕਲ ਨੂੰ ਚੋਰੀ ਦਾ ਨਿਸ਼ਾਨਾ ਬਣਾਇਆ, ਜਿਸ ਤੋਂ ਬਾਅਦ ਪੁਲਿਸ ਨੇ ਚੋਰੀ ਦੀ ਸ਼ਿਕਾਇਤ ਇੱਕ ਵਿਅਕਤੀ ਦੀ ਦਰਜ ਕੀਤੀ ਸੀ। ਉਸੇ ਸ਼ਿਕਾਇਤ ਨੂੰ ਲੈ ਕੇ ਪੁਲਿਸ ਨੇ ਮੁਸਤੈਦੀ ਦਿਖਾਈ ਤਾਂ ਉਸ ਤੋਂ ਬਾਅਦ ਜਾ ਕੇ ਇਸ ਚੋਰ ਗਰੋਹ ਨੂੰ ਕਾਬੂ ਕੀਤਾ ਹੈ। ਦੱਸਿਆ ਜਾ ਰਿਹਾ ਕਿ ਦੋ ਨੌਜਵਾਨ ਜਿਹੜੇ ਇਹ ਚੋਰ ਫੜੇ ਸੀ, ਇਹਨਾਂ ਦਾ ਪੁਲਿਸ ਨੇ ਰਿਮਾਂਡ ਲਿਆ। ਰਿਮਾਂਡ ਦੌਰਾਨ ਖੁਲਾਸਾ ਹੋਇਆ ਕਿ ਇੱਕ ਕਬਾੜੀਆ ਜੋ ਕਿ ਇਹਨਾਂ ਤੋਂ ਮੋਟਰਸਾਈਕਲਾਂ ਦਾ ਸਪੇਅਰ ਪਾਰਟ ਖਰੀਦਦਾ ਸੀ, ਅੱਗੇ ਸਕ੍ਰੈਪ ਦਾ ਕੰਮ ਕਰਦਾ ਸੀ, ਤਾਂ ਪੁਲਿਸ ਨੇ ਉਸ ਕਬਾੜੀਏ ਨੂੰ ਵੀ ਗ੍ਰਿਫਤਾਰ ਕਰ ਲਿਆ ਹੈ ਤੇ ਇਸੇ ਕੇਸ ਦੇ ਵਿੱਚ ਨਾਮਜ਼ਦ ਕਰਕੇ ਪੁਲਿਸ ਨੇ ਮਾਨਯੋਗ ਅਦਾਲਤ ਜੋ ਰਿਮਾਂਡ ਲਿਆ ਸੀ, ਉਸ ਤੋਂ ਬਾਅਦ ਜਾ ਕੇ ਇਹਨਾਂ ਚੋਰਾਂ ਨੂੰ ਜੇਲ੍ਹ ਦੇ ਵਿੱਚ ਭੇਜ ਦਿੱਤਾ ਹੈ। ਤੇ ਇਸ
ਮੁਕੱਦਮਾ ਦਰਜ ਹੋਇਆ ਹੈ ਤੇ ਕਾਫੀ ਮੋਟਰਸਾਈਕਲ ਵੀ ਬਰਾਮਦ ਹੋਏ ਹੈ, ਕਿੱਥੇ ਦੇ ਦੋਸ਼ੀ ਨੇ?
ਇਹ ਜੀ ਸਾਨੂੰ 4 ਜਨਵਰੀ 2025 ਨੂੰ ਕੰਪਲੇਂਟ ਆਈ ਸੀਗੀ ਕਿ ਸਿੰਘਪੁਰਾ ਸਟੇਡੀਅਮ ਕੋਲੋਂ ਇੱਕ ਮੋਟਰਸਾਈਕਲ ਸਪਲੈਂਡਰ ਚੋਰੀ ਹੋਇਆ ਸੀਗਾ, ਜਿਹਦੀ ਕੰਪਲੇਂਟ ਦੇ ਵਿੱਚ ਅਸੀਂ ਮੁਕੱਦਮਾ ਨੰਬਰ 2 ਮਿਤੀ 4/1/2025 ਨੂੰ ਥਾਣਾ ਸਿਟੀ ਕੁਰਾਲੀ ਵਿਖੇ ਦਰਜ ਕੀਤਾ ਸੀਗਾ। ਉਸ ਮੁਕੱਦਮੇ ਦੀ ਤਫਤੀਸ਼ ਕਰਦਿਆਂ ਅਸੀਂ ਦੋ ਜਸਪ੍ਰੀਤ ਸਿੰਘ ਉਰਫ ਲੱਡੂ ਪੁੱਤਰ ਬਲਵੀਰ ਸਿੰਘ ਵਾਸੀ ਕੁਰਾਲੀ ਅਤੇ ਬਲਰਾਮ ਸਿੰਘ ਉਰਫ ਬੰਟੀ ਪੁੱਤਰ ਸ਼ਾਮ ਲਾਲ ਵਾਸੀ ਕੁਰਾਲੀ ਨੂੰ ਮੁਕੱਦਮੇ 'ਚ ਅਰੈਸਟ ਕਰਕੇ ਤੇ ਅੱਗੇ ਤਫਤੀਸ਼ ਕੀਤੀ ਗਈ, ਜਿਨ੍ਹਾਂ ਤੋਂ ਸਾਨੂੰ ਮੋਟਰਸਾਈਕਲ ਤੇ ਇੱਕ ਕਾਰ ਬਰਾਮਦ ਹੋਈ ਹੈ। ਤੇ ਜਿਹੜੇ ਇਹਨਾਂ ਦੇ ਇਹ ਅੱਗੇ ਜਿਹੜਾ ਮੋਟਰਸਾਈਕਲ ਅੱਗੇ ਵੇਚਣ ਦਾ ਕੰਮ ਕਰਦੇ ਸੀਗੇ, ਇੱਕ ਦਲੀਪ ਨਾਂ ਦਾ ਜਿਹੜਾ ਹੈਗਾ ਸਕ੍ਰੈਪ ਡੀਲਰ ਹੈਗਾ ਖਮਾਣੋ ਦਾ, ਉਹਨੂੰ ਵੀ ਅਸੀਂ ਕੱਲ੍ਹ ਮੁਕੱਦਮੇ 'ਚ ਅਰੈਸਟ ਕਰਕੇ ਉਹਨੂੰ ਵੀ ਜੇਲ੍ਹ ਭੇਜਿਆ।
ਇਹਨਾਂ ਕੋਲ ਬਰਾਮਦਗੀ ਕੀ ਕੀ ਹੋਈ ਹੈ?
ਇਹਨਾਂ ਕੋਲੇ ਜੀ ਟੋਟਲ ਇਹਨਾਂ ਕੋਲੋਂ ਪੰਜ ਮੋਟਰਸਾਈਕਲ ਸਪਲੈਂਡਰ ਨੇ ਜੀ ਤੇ ਇੱਕ ਸੈਂਟਰੋ ਕਾਰ ਹੈਗੀ ਹੈ ਜੋ ਕਿ ਇਹਨਾਂ ਨੇ ਅੰਬਾਲੇ ਸ਼ਹਿਰ ਰੇਲਵੇ ਸਟੇਸ਼ਨ ਤੋਂ ਚੋਰੀ ਕੀਤੀ ਸੀਗੀ, ਇਹ ਇਹਨਾਂ ਤੋਂ ਬਰਾਮਦ ਹੋ ਚੁੱਕੀ ਹੈ। ਤੇ ਇੱਕ ਤਿੰਨ ਇਹਨਾਂ ਕੋਲੇ ਮੋਟਰਸਾਈਕਲ ਦੀਆਂ ਚਾਸੀਆਂ ਰਿਕਵਰ ਹੋਈਆਂ ਨੇ, ਇੱਕ ਇੰਜਣ ਰਿਕਵਰ ਹੋਇਆ ਤੇ ਖੁੱਲੇ ਪਾਰਟਸ ਹੈਗੇ ਮੋਟਰਸਾਈਕਲ ਦੇ, ਉਹ ਰਿਕਵਰ ਹੋਏ ਨੇ ਜੀ ਇਹਨਾਂ ਤੋਂ।
ਇਹ ਕੀ ਕੰਮ ਕੀ ਕਰਦੇ ਸੀ?
ਇਹਨਾਂ ਨੇ ਦੋਨਾਂ ਨੇ ਪਲੱਸ 2 ਕੀਤੀ ਹੋਈ ਚੋਰਾਂ ਨੇ। ਪਲੱਸ 2 ਤੋਂ ਬਾਅਦ ਇਹ ਥੋੜਾ ਟਾਈਮ ਇਹਨਾਂ ਨੇ ਕੰਪਨੀ ਜੋਬ ਕੀਤੀ ਹੈ ਲੇਬਰ ਤੌਰ ਤੇ, ਤੇ ਹੁਣ ਇਹ ਫ੍ਰੀ ਸੀਗੇ। ਇਹ ਚੋਰੀਆਂ ਦੀ ਵਾਰਦਾਤਾਂ ਕਰਦੇ ਸੀਗੇ, ਪਿਛਲੇ ਲਗਭਗ 1.5 ਮਹੀਨੇ ਤੋਂ ਇਹ ਐਕਟਿਵ ਸੀਗੇ। ਤੇ ਇਹਨਾਂ ਨੇ ਦਸੰਬਰ ਮਹੀਨੇ ਦੇ ਲਗਭਗ 10 ਤੋਂ 12 ਵਾਰਦਾਤਾਂ ਚੋਰੀ ਦੀਆਂ ਕੀਤੀਆਂ ਨੇ ਅੱਡ ਅੱਡ ਜਗ੍ਹਾ 'ਚ, ਜਿਨ੍ਹਾਂ ਵਿੱਚੋਂ ਤਿੰਨ ਵਾਰਦਾਤਾਂ ਸੀਗੀਆਂ ਸਿਟੀ ਕੁਰਾਲੀ ਦੀਆਂ ਟਰੇਸ ਹੋਈਆਂ ਨੇ।
ਕਿਹੜੇ ਇਲਾਕੇ ਚ ਐਕਟਿਵ ਸੀ?
ਤੇ ਆਪਣੇ ਫਤਿਹਗੜ੍ਹ ਸਾਹਿਬ ਤੋਂ ਵੀ ਇਹਨਾਂ ਨੇ ਕੁਝ ਮੋਟਰਸਾਈਕਲ ਚੱਕੇ ਸੀਗੇ। ਇੱਕ ਜਿਹੜੀ ਕਾਰ ਚੱਕੀ ਸੀ ਉਹ ਅੰਬਾਲੇ ਸ਼ਹਿਰ ਤੋਂ ਰੇਲਵੇ ਸਟੇਸ਼ਨ ਚੱਕੀ ਸੀਗੀ ਤੇ ਇੱਕ ਇਹਨਾਂ ਨੇ ਕਾਰ ਚੋਰੀ ਕੀਤੀ ਸੀਗੀ ਖਰੜ ਸਟੇਸ਼ਨ ਤੋਂ, ਖਰੜ ਤੋਂ ਬੱਸ ਸਟੈਂਡ ਤੋਂ।
ਕਿਹੜੀ ਕਿਹੜੀ ਧਾਰਾ ਨਾਲ ਪਰਚਾ ਦਰਜ?
ਇਹਨਾਂ ਤੇ ਜੀ ਆਪਣੀ ਇਨੀਸ਼ੀਅਲੀ ਜਦੋਂ ਫਿਰ ਰਜਿਸਟਰ ਕੀਤੀ ਗਈ ਹੈ ਤਾਂ ਇਹਨਾਂ ਪਰ 303 ਜੀਵਨ 2 ਤੇ 3 ਜੀਵਨ 2 ਦੇ ਤਹਿਤ ਮੁਕੱਦਮਾ ਰਜਿਸਟਰਡ ਹੋਇਆ ਸੀਗਾ। ਉਹ ਤੋਂ ਬਾਅਦ 317 ਅਤੇ 238 BNS ਦੀਆਂ ਵਾਧਾ ਕੀਤਾ ਗਿਆ ਸੀਗਾ ਮੁਕੱਦਮੇ ਦੀ ਧਾਰਾ ਦਾ।
ਤੇ ਦੇਖ ਸਕਦੇ ਹੋ ਜਿਸ ਤਰੀਕੇ ਨਾਲ ਐਸਐਚਓ ਸਤਨਾਮ ਸਿੰਘ ਨੇ ਪੂਰੀ ਜਾਣਕਾਰੀ ਦਿੱਤੀ ਗਈ ਹੈ, ਕਿਸ ਤਰੀਕੇ ਨਾਲ ਇਹ ਗਰੋਹ ਲਗਾਤਾਰ ਚੋਰੀ ਦੇ ਵਾਰਦਾਤਾਂ ਨੂੰ ਅੰਜਾਮ ਦੇ ਰਿਹਾ ਸੀ। ਪੁਲਿਸ ਨੇ ਇਹਨਾਂ ਨੂੰ ਫੜ ਕੇ ਕਿਤੇ ਨਾ ਕਿਤੇ ਕਈ ਮਾਮਲੇ ਸੁਲਝਾਏ ਨੇ ਤੇ ਕਾਰ ਜਿਹੜੀ ਅੰਬਾਲੇ ਚੋਰੀ ਕੀਤੀ ਸੀ, ਉਹ ਵੀ ਪੁਲਿਸ ਨੇ ਆਪਣੇ ਕਬਜ਼ੇ ਵਿੱਚ ਲਈ ਹੋਈ ਆ। ਹੁਣ ਦੂਜੇ ਪਾਸੇ ਕਈ ਮੋਟਰਸਾਈਕਲ ਜਿਹੜੇ ਸਪਲੈਂਡਰ ਮੋਟਰਸਾਈਕਲ ਜ਼ਿਆਦਾਤਰ ਇਹ ਚੋਰ ਨਿਸ਼ਾਨਾ ਬਣਾਉਂਦੇ ਸੀ, ਜਿਸ ਤਰੀਕੇ ਨਾਲ ਪੰਜ ਸਪਲੈਂਡਰ ਮੋਟਰਸਾਈਕਲ ਬਰਾਮਦ ਹੋਏ ਨੇ, ਦੂਜੇ ਪਾਸੇ ਚਰਸੀਆਂ ਬਰਾਮਦ ਹੋਈਆਂ ਨੇ, ਸਪੇਅਰ ਪਾਰਟ ਬਰਾਮਦ ਹੋਇਆ। ਤਾਂ ਇਹਨਾਂ ਦੀ ਜਿਹੜੀ ਚੋਰੀ ਕਰਨ ਦਾ ਤਰੀਕਾ ਸੀ, ਉਹ ਸਪਲੈਂਡਰ ਜ਼ਿਆਦਾ ਚੋਰੀ ਕਰਦੇ ਸੀ। ਸਪਲੈਂਡਰ ਮੋਟਰਸਾਈਕਲ ਦੀ ਜਿਸ ਤਰੀਕੇ ਡਿਮਾਂਡ ਹੁੰਦੀ ਹੈ, ਨੌਜਵਾਨਾਂ ਦੀ ਡਿਮਾਂਡ ਹੁੰਦੀ ਹੈ, ਸਪੇਅਰ ਪਾਰਟ ਦੀ ਬਹੁਤ ਜ਼ਿਆਦਾ ਮਕੈਨਿਕਾਂ ਨੂੰ ਡਿਮਾਂਡ ਹੁੰਦੀ ਹੈ, ਤਾਂ ਇਹਨਾਂ ਨੇ ਅੱਗੇ ਸਪੇਅਰ ਪਾਰਟ ਵੇਚਣੇ ਵੀ ਸ਼ੁਰੂ ਕਰ ਦਿੱਤੇ ਸੀ। ਤਾਂ ਦੂਜੇ ਪਾਸੇ ਤੋਂ ਦੇਖੋ ਕਿ ਜਿਸ ਤਰੀਕੇ ਨਾਲ ਪੁਲਿਸ ਨੇ ਇਸ ਗਰੋਹ ਨੂੰ ਕਾਬੂ ਕੀਤਾ ਹੈ, ਤਾਂ ਕਈ ਵਾਰਦਾਤਾਂ ਸੁਲਝਾਈਆਂ ਨੇ। ਦੂਜੇ ਪਾਸੇ ਆਉਣ ਵਾਲੇ ਦਿਨਾਂ 'ਚ ਪੁਲਿਸ ਵੱਲੋਂ ਦੱਸਿਆ ਗਿਆ ਕਿ ਇਸ ਤਰੀਕੇ ਦੀ ਮੁਸਤੈਦੀ ਲਗਾਤਾਰ ਹੁਣ ਕੁਰਾਲੀ ਪੁਲਿਸ ਵਰਤੇਗੀ ਤੇ ਹੋਰ ਵੀ ਜਿਹੜੇ ਵੱਡੇ ਗਰੋਹ ਇਸ ਇਲਾਕੇ ਦੇ ਵਿੱਚ ਕੰਮ ਕਰ ਰਹੇ ਨੇ, ਉਹਨਾਂ ਦੇ ਉੱਤੇ ਵੀ ਜਲਦੀ ਸ਼ਿਕੰਜਾ ਕੱਸਿਆ ਜਾਵੇਗਾ। ਤੇ ਸਾਡੇ ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।